ਆਹ ਦੇਖੋ ਤੁਸੀਂ, ਅਸੀਂ ਤੁਹਾਨੂੰ ਦਿਖਾਉਣੇ ਆ ਇਹ ਛੋਟੇ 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 ਜਿਹੜੇ ਫੁੱਲ ਹੈਗੇ ਨੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬੇਸ਼ੱਕ ਇਹ ਫੁੱਲ ਛੋਟੇ ਨੇ, ਪਰ ਜਿਹੜਾ ਇਹਨਾਂ ਦੇ ਕੰਮ ਹੈਗੇ ਨੇ ਇਨਸਾਨੀ ਸਰੀਰ ਦੇ ਉੱਤੇ, ਉਹ ਬਹੁਤ ਵੱਡੇ ਨੇ।
ਪੰਜ ਸੌ ਬਿਮਾਰੀਆਂ ਤੇ ਇਹ ਬੂਟਾ ਇੱਕੋ ਹੀ ਕੰਮ ਕਰਦਾ। ਜਿਹੜੇ ਕਹਿੰਦੇ ਨਾ ਸਾਡਾ ਸਰੀਰ ਹੀ ਥੱਕਾ ਥੱਕਾ ਰਹਿੰਦਾ, ਤੁਰਨ ਨੂੰ ਜੀ ਨਹੀਂ ਕਰਦਾ, ਸ਼ੂਗਰ ਕਰਕੇ ਸਾਨੂੰ ਪਤਾ ਹੀ ਨਹੀਂ ਲੱਗਦਾ, ਤੁਸੀਂ ਇਕੱਲਾ ਆਹ ਪੱਤਿਆਂ ਦਾ ਜੂਸ ਬਣਾ ਕੇ ਜਾਂ ਇਹਦਾ ਕਾੜਾ ਬਣਾ ਕੇ ਸਿਰਫ ਚਾਰ ਦਿਨ ਯੂਜ਼ ਕਰਕੇ ਦੇਖ ਲਓ, ਪੰਜਵੇਂ ਦਿਨ ਫੋਨ ਕਰਕੇ ਮੈਨੂੰ ਦੱਸ ਦਿਓ ਕਿੱਦਾਂ। ਇਹਦੇ ਫਲ, ਪੱਤੇ, ਇਹਨਾਂ ਨੂੰ ਤਿੰਨੇ ਚੀਜ਼ਾਂ ਨੂੰ ਜਿੰਨੇ ਕਿ ਮੇਰੇ ਹੱਥ 'ਚ ਨੇ ਇਸ ਟਾਈਮ, ਇੰਨੇ ਕਿ ਤੁਸੀਂ ਜੇ ਤੁਸੀਂ ਸਵੇਰੇ ਸ਼ਾਮ ਕਾੜਾ ਬਣਾ ਕੇ ਇਹਦਾ ਸੇਵਨ ਕਰਦੇ ਹੋ ਖਾਲੀ ਪੇਟ, ਮੈਂ ਕਹਿੰਦਾ ਜੀ ਇੰਨੇ ਵਧੀਆ ਰਿਜ਼ਲਟ ਨੇ।
ਠੀਕ ਹੈ।
ਇਨਸੂਲਿਨ ਬਣਨ ਲਗਾ ਦਿੰਦੇ ਆ ਬੋਡੀ ਦੇ ਵਿੱਚ, ਇਨਸੂਲਿਨ ਦੇ ਟੀਕੇ ਬੰਦ ਹੋ ਜਾਂਦੇ ਨੇ। ਜਿਹੜੀਆਂ ਗੋਲੀਆਂ ਥੱਬਾ ਥੱਬਾ ਲੋਕ ਸ਼ੂਗਰ ਦੀਆਂ ਖਾਂਦੇ ਨੇ, ਸ਼ੂਗਰ ਨੂੰ ਬਿਲਕੁਲ ਜੜ੍ਹ ਚੋਂ ਖਤਮ ਕਰ ਦਿੰਦਾ, ਨਾਰਮਲ ਕਰ ਦਿੰਦਾ, ਇੱਕ ਸੌ ਵੀਹ ਤੇ ਲਿਆ ਦਿੰਦਾ ਖਾਲੀ ਪੇਟ ਇਹ।
ਭੈਣਾਂ ਨੂੰ ਕਿੰਨਾ ਕੁ ਫਾਇਦੇਮੰਦ ਹੈਗਾ ਜਿਹੜਾ ਇਹ ਅਤੀਬਲਾ ਬੂਟੀ ਹੈਗੀ, ਜਿਹੜੀ ਖਾਸ ਕਰਕੇ ਬਰਸਾਤਾਂ ਦੇ ਦਿਨਾਂ 'ਚ ਖਾਲੀ ਪਲਾਟਾਂ 'ਚ ਮੁਫਤ 'ਚ ਮਿਲ ਜਾਂਦੀ ਹੈ?
ਇਹ ਬਾਥਰੂਮ ਦੀ ਜਲਣ ਹੁੰਦੀ ਹੋਵੇ ਜਾਂ ਇਚਿੰਗ ਵਗੈਰਾ ਹੁੰਦੀ, ਖਾਰਸ਼ ਹੁੰਦੀ ਆ, ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ।
ਠੀਕ ਹੈ।
ਜਾਂ ਕਈਆਂ ਦੇ ਸੋਜ ਆ ਜਾਂਦੀ ਹੈ ਪੇਡੂ ਦੇ ਵਿੱਚ, ਜਾਂ ਬੈਕ ਪੇਨ ਪਹਿਲਾਂ ਹੋਣ ਲੱਗ ਜਾਂਦੀ ਹੈ ਮੈਂਸਸ ਹੋਣ ਤੋਂ ਜਾਂ ਬਾਅਦ 'ਚ ਹੁੰਦੀ ਆ, ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਬਲ ਵਰਧਕ, ਇਸੇ ਬੂਟੀ ਨਾਲ ਬਲ ਨੂੰ ਕਿਵੇਂ ਵਧਾਉਣਾ, ਜਿਹੜੇ ਦੁਬਲੇ ਪਤਲੇ ਨੇ, ਜਿਹੜੇ ਥੱਕੇ ਥੱਕੇ ਰਹਿੰਦੇ ਨੇ, ਕਮਜ਼ੋਰ ਨੇ, ਧਾਤ ਸੁਪਨ ਦੋਸ਼ ਦੇ ਪੇਸ਼ੈਂਟ ਨੇ, ਉਹਨਾਂ ਲਈ ਮੈਂ ਇਹਨਾਂ ਦੇ ਇੱਕ ਲੱਡੂ ਬਣਾਉਣੇ ਦੱਸਦਾ ਅੱਜ।
ਹਾਂਜੀ। ਠੀਕ ਹੈ। ਲੱਡੂ ਜੀ?
ਚਾਰ ਕਿਲੋ ਦੁੱਧ ਲੈ ਲੈਣਾ, ਪਾਈਆ ਇਹਦਾ ਪਚੰਗ ਲੈ ਲੈਣਾ ਅਤੀ ਬਲਾ ਦਾ, ਪਾਈਆ ਹੀ ਲੈ ਲੈਣਾ ਅਸ਼ਵਗੰਧਾ, ਦੋਨਾਂ ਨੂੰ ਮਿਕਸ ਕਰਕੇ ਇਹਨੂੰ ਲਾਹ ਕੇ ਥੱਲੇ ਇਹਦੇ ਛੋਟੇ ਛੋਟੇ ਏਡੇ ਏਡੇ ਲੱਡੂ ਬਣਾ ਲਓ। ਬਣਾ ਕੇ ਇੱਕ ਲੱਡੂ ਸਵੇਰੇ, ਇੱਕ ਲੱਡੂ ਸ਼ਾਮ ਨੂੰ, ਰੋਟੀ ਤੋਂ ਬਾਅਦ ਦੁੱਧ ਦੇ ਗਲਾਸ ਨਾਲ ਲੈਣਾ ਸ਼ੁਰੂ ਕਰ ਦਿਓ। ਮੈਂ ਕਹਿੰਦਾ ਇੰਨੀ ਜ਼ਿਆਦਾ ਤਾਕਤ ਆ ਜੂ ਫਰੂਕੀ ਸਾਹਿਬ, ਚਿਹਰੇ ਲਾਲ ਹੋ ਜਾਣਗੇ। ਜਿੰਨੇ ਦੇ ਸਪਰਮ ਘੱਟ ਨੇ ਸਪਰਮ ਵਧਣੇ ਸ਼ੁਰੂ ਹੋ ਜਾਣਗੇ। ਜਿਹੜੇ ਬੇ ਔਲਾਦ ਜੋੜੇ ਨੇ ਉਹਨਾਂ ਦੇ ਘਰੇ ਕਿਲਕਾਰੀਆਂ ਵੱਜਣੀਆਂ ਸ਼ੁਰੂ, ਗੁੰਜਣੀਆਂ ਸ਼ੁਰੂ ਹੋ ਜਾਣਗੀਆਂ।
ਠੀਕ ਹੈ। ਤੁਹਾਡੇ ਕੋਲ ਜਿਹੜੇ ਲੋਕ ਆਉਂਦੇ ਨੇ ਲਗਭਗ ਲਗਭਗ ਉਹ ਉਹ ਠੀਕ ਹੋ ਕੇ ਜਾਂਦੇ ਨੇ, ਫਿਰ ਉਹਨਾਂ ਵਾਸਤੇ ਤੁਹਾਡੇ ਕੋਲ ਕੀ ਨੁਸਖਾ, ਕੀ ਫਾਰਮੂਲਾ ਹੁੰਦਾ ਹੈ?
ਸਾਡੇ ਕੋਲ ਇਹਨਾਂ ਦੇ ਅਰਕ ਹੁੰਦੇ ਨੇ ਮੈਡੀਸਨ, ਇਹਨਾਂ ਦੀਆਂ ਬੂੰਦਾਂ ਕੱਢੀਆਂ ਹੁੰਦੀਆਂ ਨੇ, ਉਹ ਦਿੰਦੇ ਹਾਂ ਅਸੀਂ ਮੈਡੀਸਨ, ਜਿਹਨੂੰ ਇਲੈਕਟ੍ਰੋਪੈਥੀ ਮੈਡੀਸਨ ਕਹਿੰਦੇ ਆ।
ਅਰਕ ਮਤਲਬ ਜੀ? ਅੱਛਾ ਜੀ, ਠੀਕ ਹੈ। ਉਹ ਕੀ ਕਰਦੀਆਂ ਨੇ ਜੀ ਫਿਰ?
ਉਹ ਕਰੋਨਿਕ ਬਿਮਾਰੀ ਨੂੰ ਹੌਲੀ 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 ਖਤਮ ਕਰ।
ਇਹਦੇ ਵਿੱਚ ਫਰੂਕੀ ਸਾਹਿਬ ਇਹਦੇ ਪੱਤੇ ਹੀ ਤਿੰਨ ਸਾਰੇ ਕੰਮ ਕਰਦੇ ਨੇ। ਕਿਡਨੀਆਂ ਨੂੰ ਵੀ ਸਾਫ਼ ਕਰਦੇ, ਮੂੰਹ ਨੂੰ ਵੀ ਸਾਫ਼ ਕਰਦੇ ਨੇ, ਗਲੇ ਨੂੰ ਵੀ ਸਾਫ਼ ਕਰਦੇ ਨੇ, ਸਾਰਾ ਕੰਮ ਪੱਤੇ ਹੀ ਕਰ ਜਾਂਦੇ ਨੇ।
ਤਿੰਨ ਪੱਤੇ ਜੀ?
ਜੇ ਤੁਸੀਂ ਇਹਦਾ ਕਾੜਾ ਬਣਾ ਕੇ ਪੀ ਲਿਆ ਤਾਂ ਤੁਹਾਡੀਆਂ ਕਿਡਨੀਆਂ ਦੀ ਸਫਾਈ ਹੋ ਗਈ। ਪਾਚਨ ਸ਼ਕਤੀ ਬਹੁਤ ਛੇਤੀ ਦਰੁਸਤ ਕਰ ਦਿੰਦਾ ਇਹ। ਜਿਨ੍ਹਾਂ ਨੂੰ ਗੈਸ ਬਣਦੀ ਆ, ਪੇਟ ਫਾਰਾ ਰਹਿੰਦਾ, ਪੇਟ ਫੁੱਲਿਆ ਫੁੱਲਿਆ ਰਹਿੰਦਾ, ਜਿਨ੍ਹਾਂ ਦਾ ਖਾਣਾ ਹਜਮ ਨਹੀਂ ਹੁੰਦਾ, ਭੁੱਖ ਨਹੀਂ ਲੱਗਦੀ, ਲੀਵਰ ਖਰਾਬ ਹੋ ਗਿਆ, ਉਹਨਾਂ ਨੂੰ ਵੀ ਠੀਕ।
ਜੀ।
ਇਹ ਬਾਰੀਕ ਬਾਰੀਕ ਛੋਟੇ ਛੋਟੇ ਫੁੱਲ ਤੇ ਇਹ ਬੂਟਾ, ਜੇਕਰ ਤੁਹਾਨੂੰ ਅਸੀਂ ਦੱਸ ਦਈਏ ਕਿ ਤੁਹਾਡੀ ਜ਼ਿੰਦਗੀ ਕਿਵੇਂ ਬਦਲ ਸਕਦਾ ਹੈ ਤਾਂ ਤੁਸੀਂ ਹੈਰਾਨ ਰਹਿ ਸਕਦੇ ਹੋ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦਾ ਡਾਕਟਰ ਜੋੜਾ, ਡਾਕਟਰ ਅਮਨਪ੍ਰੀਤ ਸਿੰਘ ਜੀ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਅੱਜ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬਰਸਾਤਾਂ ਦੇ ਵਿੱਚ ਇਹ ਬੂਟਾ ਬੜਾ ਖਾਸ ਹੈਗਾ, ਇਹਦੇ ਫਲ ਬੜੇ ਖਾਸ ਹੈਗੇ ਨੇ ਤੇ ਇਹਦੇ ਜਿਹੜੇ ਫੁੱਲ ਹੈਗੇ ਨੇ ਉਹਨਾਂ ਦਾ ਤਾਂ ਕਿਆ ਹੀ ਕਹਿਣਾ। ਆਹ ਦੇਖੋ ਤੁਸੀਂ, ਅਸੀਂ ਤੁਹਾਨੂੰ ਦਿਖਾਉਣੇ ਆ ਇਹ ਛੋਟੇ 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 ਜਿਹੜੇ ਫੁੱਲ ਹੈਗੇ ਨੇ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬੇਸ਼ੱਕ ਇਹ ਫੁੱਲ ਛੋਟੇ ਨੇ ਪਰ ਜਿਹੜਾ ਇਹਨਾਂ ਦੇ ਕੰਮ ਹੈਗੇ ਨੇ ਇਨਸਾਨੀ ਸਰੀਰ ਦੇ ਉੱਤੇ ਉਹ ਬਹੁਤ ਵੱਡੇ ਨੇ। ਜਦੋਂ ਤੁਸੀਂ ਸੁਣੋਗੇ ਤਾਂ ਤੁਸੀਂ ਵੀ ਮੇਰੇ ਵਾਂਗੂ ਫਟਾਫਟ ਇਹ ਫੁੱਲ ਜਿਹੜੇ ਇਕੱਠੇ ਸ਼ੁਰੂ ਕਰਨੇ ਕਰ ਸਕਦੇ ਹੋ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ ਇੱਕ ਵਾਰ ਫੇਰ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਇਹ ਫੁੱਲ ਹੈਗੇ, ਤੁਸੀਂ ਕਹਿ ਰਹੇ ਹੋ, ਅੱਛਾ ਡਾਕਟਰ ਸਾਹਿਬ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਇਹ ਫੁੱਲ ਹੈਗੇ ਨੇ ਇਹ ਬੜੇ ਕੀਮਤੀ ਨੇ, ਬਰਸਾਤਾਂ 'ਚ ਤੁਸੀਂ ਇਹਨਾਂ ਨੂੰ ਉਡੀਕਦੇ ਰਹਿੰਦੇ ਹੋ ਵੀ ਕਦੋਂ ਇਹ ਫੁੱਲ ਹੋਣ, ਕਦੋਂ ਇਹ ਬੂਟੀ ਹੋਵੇ ਤੇ ਅਸੀਂ ਇਹਨਾਂ ਦਾ ਫਾਇਦਾ ਸਾਡੇ ਦਰਸ਼ਕਾਂ ਤੱਕ ਪਹੁੰਚਦਾ ਕਰੀਏ, ਕਿਵੇਂ ਕਰਨਾ ਜੀ?
ਫਰੂਕੀ ਸਾਹਿਬ, ਇਹ ਜਿਹੜਾ ਪੌਦਾ ਹੈਗਾ ਨਾ, ਪਹਿਲਾਂ ਤਾਂ ਮੈਂ ਇਹਦਾ ਅੱਜ ਨਾਂ ਦੱਸੂ, ਕਿਉਂ ਸਾਨੂੰ ਨਾ ਕਮੈਂਟ ਬਹੁਤ ਆਉਂਦੇ ਨੇ ਫਰੂਕੀ ਸਾਹਿਬ ਜੇ ਨਾਂ ਨਹੀਂ ਦੱਸਿਆ, ਪੱਤੇ ਕਾਹਦੇ ਨੇ, ਕਾਹਦਾ ਦਰਖਤ ਆ, ਨਾਮ ਨਹੀਂ ਦੱਸਦੇ, ਜਦ ਕਿ ਆਪਾਂ ਨਾਮ ਕਈ ਵਾਰ ਲੈ ਲੈਂਦੇ ਆ ਵਿੱਚ, ਹਨਾ।
ਜੀ
ਕਈ ਵਾਰ ਰੀਲਾਂ ਪਈਆਂ ਹੁੰਦੀਆਂ ਨੇ ਫਰੂਕੀ ਸਾਹਿਬ, ਉਹਦੇ ਵਿੱਚ ਨਹੀਂ ਪਤਾ ਲੱਗਦਾ, ਪੂਰੀ ਵੀਡੀਓ ਦੇਖ ਕੇ ਤੇ ਜ਼ਰੂਰ ਸਮਝ ਆਊਗੀ।
ਜੀ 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 ਜੀ
ਹਾਂ ਚਲੋ, ਇਹਦਾ ਮੈਂ ਨਾਮ ਦੱਸ ਦੇਣਾ, ਇਹਨੂੰ ਅਤੀਬਲਾ ਕਹਿੰਦੇ ਆ ਫਰੂਕੀ ਸਾਹਿਬ।
ਅਤੀਬਲਾ।
ਅਤੀਬਲਾ, ਅਤੀਬਲਾ ਵੀ ਕਹਿੰਦੇ ਆ ਇਹਨੂੰ, ਕੰਘੀ ਵੀ ਕਹਿੰਦੇ ਆ।
ਅੱਛਾ ਅੱਛਾ
ਕੰਘੀ ਇਹਨੂੰ ਤਾਂ ਕਹਿੰਦੇ ਆ ਜਿਹੜੇ ਇਹਦੇ ਫਲ ਨੇ, ਇਹਦੇ ਜਿਹੜੇ ਫਲ ਨੇ ਇਹਨਾਂ ਦੇ ਉੱਤੇ ਇਦਾਂ ਕੰਘੀ ਜਿਹੇ ਟਾਈਪ ਬਣਿਆ ਹੁੰਦਾ, ਇਹਨਾਂ ਨੂੰ ਕਈ ਕੰਘੀ ਦੇ ਨਾਂ ਨਾਲ ਜਾਣਦੇ ਆ, ਜਾਣੀ ਆਯੁਰਵੈਦਿਕ ਵਿੱਚ ਇਹਨੂੰ ਅਤੀਬਲਾ ਕਹਿੰਦੇ ਆ।
ਜੀ, ਅਤੀਬਲਾ, ਠੀਕ ਹੈ।
ਇਹਦੇ ਫਾਇਦੇ ਫਰੂਕੀ ਸਾਹਿਬ ਇੰਨੇ ਨੇ, ਮੈਂ ਕਹਿੰਦਾ ਜਿੰਨੇ ਗਿਣਾ ਲਈਏ। ਪੰਜ ਸੌ ਬਿਮਾਰੀਆਂ ਤੇ ਇਹ ਬੂਟਾ ਇੱਕੋ ਹੀ ਕੰਮ ਕਰਦਾ।
ਪੰਜ ਸੌ ਬਿਮਾਰੀ ਤੇ,
ਪੰਜ ਸੌ ਬਿਮਾਰੀਆਂ ਦੇ ਉੱਤੇ ਇੱਕੋ ਹੀ ਬੂਟਾ ਕੰਮ ਕਰਦਾ, ਸਰੀਰ ਨੂੰ ਬਿਲਕੁਲ ਕਲੀਨ ਕਰ ਦਿੰਦਾ, ਸਾਫ਼ ਕਰ ਦਿੰਦਾ।
ਕੀ ਬਾਤ।
ਜਿੰਨੀਆਂ ਵੀ ਕਮਜ਼ੋਰੀਆਂ, ਜਿੰਨੇ ਵੀ ਤੁਹਾਨੂੰ ਪ੍ਰੋਬਲਮਸ ਨੇ, ਸਾਰੀਆਂ ਇੱਕ ਬੂਟਾ ਹੱਲ ਕਰ ਦਿੰਦਾ। ਜੇ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੋ, ਇਹਦਾ ਸਹੀ ਤਰੀਕੇ ਨਾਲ ਯੂਜ਼ ਕਰੋ, ਤਾਂ ਤੁਹਾਨੂੰ ਨਿਰਾਸ਼ ਨਹੀਂ ਹੋਣ ਦਿੰਦਾ। ਇਹਦੇ ਵਿੱਚ
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ, ਮਾਫ ਕਰਨਾ ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ ਤੇ ਕਿਉਂਕਿ ਸਵਾਲ ਮਨ ਦੇ ਵਿੱਚ ਆ ਜਾਂਦੇ ਨੇ, ਤੁਸੀਂ ਕਹਿ ਰਹੇ ਸੀ ਵੀ ਜਿਹੜਾ ਬੰਦਾ ਸ਼ੂਗਰ ਦਾ ਸ਼ਿਕਾਰ ਹੋ ਚੁੱਕਿਆ ਹੈ ਤੇ ਜਿਹੜਾ ਬਰਸਾਤਾਂ ਦੇ ਵਿੱਚ ਇਹਨੂੰ ਦੋ ਕੁ ਮਹੀਨੇ ਸੇਵਨ ਕਰ ਲੇਗਾ, ਸ਼ੂਗਰ ਦਾ ਅਸਰ ਘਟ ਜਾਏਗਾ, ਸ਼ੂਗਰ ਘਟ ਜਾਏਗੀ, ਸ਼ੂਗਰ ਕਰਕੇ ਆਈ ਹੋਈ ਜਿਹੜੀ ਕਮਜ਼ੋਰੀ ਹੈ ਉਹਨੂੰ ਖਤਮ ਕਰ ਜਾਂਦਾ, ਖਾ ਜਾਂਦਾ, ਇਹ ਇਹ ਕੰਘੀ ਲਾ ਦਿੰਦਾ, ਕੰਘੀ ਬੂਟਾ।
ਦੇਖੋ ਫਰੂਕੀ ਸਾਹਿਬ, ਜਿਹੜੇ ਇਹਦੇ ਫੁੱਲ ਨੇ ਤੇ ਇਹਦੇ ਫਲ ਨੇ, ਇਹਨਾਂ ਦੋਨਾਂ ਨੂੰ ਤੁਸੀਂ ਇਹ ਵੀ ਲੈ ਲੈਣੇ ਨੇ, ਫਲ ਵੀ ਲੈ ਲੈਣਾ ਤੇ ਫੁੱਲ ਵੀ ਲੈ ਲੈਣੇ ਨੇ, ਇਹਦੇ ਤੁਸੀਂ ਪੱਤੇ ਵੀ ਲੈ ਲੈਣੇ ਨੇ।
ਠੀਕ ਹੈ ਜੀ,
ਇਹਨਾਂ ਨੂੰ ਉਬਾਲ ਕੇ ਤੁਸੀਂ ਪੱਤਿਆਂ ਨੂੰ, ਇਹਦੇ ਫਲ ਪੱਤੇ, ਇਹਨਾਂ ਨੂੰ ਤਿੰਨੇ ਚੀਜ਼ਾਂ ਨੂੰ ਇਹਨਾਂ ਨੂੰ ਤੁਸੀਂ, ਚਲੋ ਮੈਂ ਇੰਨੇ ਕੀ ਲਾ ਲੈਣਾ ਜਿੰਨੇ ਕਿ ਮੇਰੇ ਹੱਥ 'ਚ ਨੇ ਇਸ ਟਾਈਮ, ਇੰਨੇ ਕਿ ਤੁਸੀਂ ਜੇ ਤੁਸੀਂ ਸਵੇਰੇ ਸ਼ਾਮ ਕਾੜਾ ਬਣਾ ਕੇ ਇਹਦਾ ਸੇਵਨ ਕਰਦੇ ਹੋ ਖਾਲੀ ਪੇਟ, ਮੈਂ ਕਹਿੰਦਾ ਜੀ ਇੰਨੇ ਵਧੀਆ ਰਿਜ਼ਲਟ ਨੇ।
ਠੀਕ ਠੀਕ ਹੈ।
ਇਨਸੂਲਿਨ ਬਣਨ ਲਗਾ ਦਿੰਦੇ ਆ ਬੋਡੀ ਦੇ ਵਿੱਚ, ਇਨਸੂਲਿਨ ਦੇ ਟੀਕੇ ਬੰਦ ਹੋ ਜਾਂਦੇ ਨੇ। ਜਿਹੜੀਆਂ ਗੋਲੀਆਂ ਥੱਬਾ ਥੱਬਾ ਲੋਕ ਸ਼ੂਗਰ ਦੀਆਂ ਖਾਂਦੇ ਨੇ, ਸ਼ੂਗਰ ਨੂੰ ਬਿਲਕੁਲ ਜੜ੍ਹ ਚੋਂ ਖਤਮ ਕਰ ਦਿੰਦਾ, ਨਾਰਮਲ ਕਰ ਦਿੰਦਾ, ਇੱਕ ਸੌ ਵੀਹ ਤੇ ਲਿਆ ਦਿੰਦਾ ਖਾਲੀ ਪੇਟ ਇਹ।
ਓਏ ਹੋਏ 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 ਹੋਏ। ਅੱਛਾ ਜੀ।
ਹਾਂਜੀ, ਪਰ ਇਹਦੇ ਵਿੱਚ ਸ਼ਰਤ ਜਿੰਨੀ ਮਰਜ਼ੀ ਹੋਵੇ ਫਰੂਕੀ ਸਾਹਿਬ, ਸ਼ਰਤ ਇੱਕ ਹੁੰਦੀ ਆ, ਜੀਭ ਦਾ ਸਵਾਦ।
ਜਿੰਨੀ ਮਰਜ਼ੀ ਹੋਵੇ ਸ਼ੂਗਰ। ਹੂੰ
ਜਿਹਨੇ ਬੰਦੇ ਨੇ ਜੀਭ ਦਾ ਸਵਾਦ ਨਹੀਂ ਰੋਕਿਆ ਫਰੂਕੀ ਸਾਹਿਬ, ਉਹ ਤਾਂ ਚਾਹੇ ਇਨਸੂਲਿਨ ਦੇ ਟੀਕੇ ਲਾਈ ਜਾਵੇ, ਕੁਛ ਕਰੀ ਜਾਵੇ, ਉਹ ਤਾਂ ਫਿਰ ਸਾਰੀ ਉਮਰ ਦਵਾਈਆਂ ਤੇ ਰਹੂਗਾ।
ਹੂੰ ਦਵਾਈਆਂ।
ਇਹਦੇ ਵਿੱਚ ਫਰੂਕੀ ਸਾਹਿਬ ਮਿੱਠਾ ਬੰਦ ਕਰਨਾ, ਖੱਟੀਆਂ ਤਲੀਆਂ ਚੀਜ਼ਾਂ ਬੰਦ ਕਰਨੀਆਂ ਨੇ। ਅਗਲਾ ਕਹਿੰਦਾ ਜੀ ਚਲੋ ਮਿੱਠਾ ਬੰਦ ਕਰਦੇ ਹਾਂ, ਖੱਟਾ ਬੰਦ ਕਰਨ ਦੀ ਤਾਂ ਲੋੜ ਨਹੀਂ, ਪਰ ਤਲੀਆਂ ਇਹ ਚੀਜ਼ਾਂ ਜ਼ਿਆਦਾ ਨੁਕਸਾਨ ਕਰਦੀਆਂ ਜਿਹਨੂੰ ਸ਼ੂਗਰ ਹੋਵੇ।
ਓਕੇ, ਜੀ ਜੀ,
ਤਲੀਆਂ ਫਲੀਆਂ ਚੀਜ਼ਾਂ, ਬਾਹਰਲੇ ਫਾਸਟ ਫੂਡ ਵਗੈਰਾ, ਮੈਦੇ ਤੋਂ ਬਣੇ ਪ੍ਰੋਡਕਟ ਬੰਦ ਹੋਣੇ ਚਾਹੀਦੇ ਨੇ। ਫਲ ਫਰੂਟ ਖਾਓ।
ਠੀਕ।
ਲੋਕ ਕਹਿੰਦੇ ਨੇ ਜੀ ਫਲ ਨਹੀਂ ਖਾਣੇ ਚਾਹੀਦੇ, ਮਿੱਠੇ ਫਲ ਸਾਡੀ ਸ਼ੂਗਰ ਵਧਾ ਦੇਣਗੇ। ਅੱਧਾ ਘੰਟਾ ਫਲਾਂ ਨੂੰ ਕੱਟ ਕੇ ਭਿਉਂ ਕੇ ਰੱਖ ਦਿਓ, ਉਹਦੀ ਐਕਸਟਰਾ ਸ਼ੂਗਰ ਨਿਕਲ ਜਾਂਦੀ। ਉਸ ਤੋਂ ਬਾਅਦ ਉਹਨੂੰ ਧੋ ਕੇ ਜਿਵੇਂ ਮਰਜ਼ੀ ਸੇਵਨ ਕਰੋ, ਬਹੁਤ ਵਧੀਆ ਰਿਜ਼ਲਟ ਦਿੰਦੇ ਨੇ। ਸ਼ੂਗਰ ਦੇ ਸ਼ੂਗਰ ਦਾ ਲੈਵਲ ਆ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ, ਜਿਹੜਾ ਇਨਸੂਲਿਨ ਨਹੀਂ ਬੋਡੀ ਬਣਾਉਂਦੀ ਬਣਨ ਲੱਗ ਜਾਂਦਾ। ਜਿਹੜੇ ਸਾਡਾ ਸੈਲਡ ਵਗੈਰਾ, ਸੈਲਡ ਦੀ ਇੱਕ ਪਲੇਟ ਭਰ ਕੇ ਖਾਲੀ ਪੇਟ ਖਾਓ, ਬਹੁਤ ਵਧੀਆ ਰਿਜ਼ਲਟ ਨੇ। ਇਹਦੇ ਵਿੱਚ ਫਿਰ ਸਭ ਹੋਰ ਵੀ ਦੱਸਦਾ ਮੈਂ, ਲੋਕ ਕਹਿੰਦੇ ਹੋਣਗੇ ਵੀ ਪਚਣ ਵਿੱਚ ਬੜਾ ਔਖਾ ਕਰੂ ਇਹ, ਫਿਰ ਪਤਾ ਨਹੀਂ ਕਿੰਨਾ ਕੁ ਭਾਰਾ ਹੋਊ।
ਹੂੰ ਹੂੰ
ਬਹੁਤ ਹਲਕਾ ਹੁੰਦਾ ਜੀ, ਪਾਚਨ ਸ਼ਕਤੀ, ਹਾਂਜੀ, ਪਾਚਨ ਸ਼ਕਤੀ ਬਹੁਤ ਛੇਤੀ ਦਰੁਸਤ ਕਰ ਦਿੰਦਾ ਇਹ।
ਦੇਖਣ ਨੂੰ ਤਾਂ ਐਂ ਲੱਗਦਾ ਜੀ। ਠੀਕ ਹੈ
ਜਿਨ੍ਹਾਂ ਨੂੰ ਗੈਸ ਬਣਦੀ ਆ, ਪੇਟ ਫਾਰਾ ਰਹਿੰਦਾ, ਪੇਟ ਫੁੱਲਿਆ ਫੁੱਲਿਆ ਰਹਿੰਦਾ, ਜਿਨ੍ਹਾਂ ਦਾ ਖਾਣਾ ਹਜਮ ਨਹੀਂ ਹੁੰਦਾ, ਭੁੱਖ ਨਹੀਂ ਲੱਗਦੀ, ਲੀਵਰ ਖਰਾਬ ਹੋ ਗਿਆ, ਉਹਨਾਂ ਨੂੰ ਵੀ ਠੀਕ ਕਰੂ।
ਜੀ
ਰੁਕੀ ਸਰ, ਸ਼ੂਗਰ ਸ਼ੂਗਰ ਸਾਡੀ ਕਿਉਂ ਨਹੀਂ ਕੰਟਰੋਲ 'ਚ ਆਉਂਦੀ?
ਜੀ। ਹੂੰ ਜੀ ਜੀ ਜੀ
ਸ਼ੂਗਰ ਸਾਡੀ ਕੰਟਰੋਲ 'ਚ ਨਹੀਂ ਆਉਂਦੀ ਜਦੋਂ ਸਾਨੂੰ ਸਾਡਾ ਲੀਵਰ ਖਰਾਬ ਹੋਇਆ ਹੁੰਦਾ, ਲੀਵਰ ਸਾਡਾ ਖਰਾਬ ਹੋਇਆ ਹੁੰਦਾ, ਜਿਹੜੇ ਪ੍ਰੋਪਰ ਜਿਹੜੇ ਤੱਤ ਨੇ, ਜਿਹੜੇ ਪ੍ਰੋਟੀਨ ਮਿਲਣੇ ਚਾਹੀਦੇ ਨੇ, ਸਾਡਾ ਲੀਵਰ ਸਾਡੀ ਬਾਡੀ ਨੂੰ ਨਹੀਂ ਦਿੰਦਾ, ਤਾਂ ਸਾਡੀ ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ। ਇਹ ਬੂਟੀ, ਇੱਕੋ ਹੀ ਬੂਟੀ ਲੀਵਰ ਨੂੰ ਵੀ ਠੀਕ ਕਰ ਦੂ, ਤੁਹਾਡੀ ਸ਼ੂਗਰ ਨੂੰ ਵੀ ਕੰਟਰੋਲ ਕਰ ਦੂਗੀ। ਤੁਹਾਡੇ ਸਰੀਰ ਦੇ ਵਿੱਚ ਜਿਨ੍ਹਾਂ ਨੂੰ ਵੀਕਨੈਸ ਆ ਜਾਂਦੀ ਆ ਸ਼ੂਗਰ ਦੇ ਕਾਰਨ, ਉਹਨਾਂ ਦੀ ਵੀਕਨੈਸ ਵੀ ਦੂਰ ਕਰੂ।
ਹਾਂਜੀ ਹਾਂਜੀ ਹਾਂ ਜੀ ਜੀ ਜੀ।
ਤੁਸੀਂ ਜਿਨ੍ਹਾਂ ਨੂੰ ਫਿਰ ਸਾਹਿਬ ਮੈਂ ਇੱਕ ਹੋਰ ਦੱਸਦਾ, ਜਿਹੜੇ ਕਹਿੰਦੇ ਨਾ ਸਾਡਾ ਸਰੀਰ ਹੀ ਥੱਕਾ ਥੱਕਾ ਰਹਿੰਦਾ, ਤੁਰਨ ਨੂੰ ਜੀ ਨਹੀਂ ਕਰਦਾ, ਸ਼ੂਗਰ ਕਰਕੇ ਸਾਨੂੰ ਪਤਾ ਹੀ ਨਹੀਂ ਲੱਗਦਾ, ਤੁਸੀਂ ਇਕੱਲਾ ਆਹ ਪੱਤਿਆਂ ਦਾ ਜੂਸ ਬਣਾ ਕੇ ਜਾਂ ਇਹਦਾ ਕਾੜਾ ਬਣਾ ਕੇ ਸਿਰਫ ਚਾਰ ਦਿਨ ਯੂਜ਼ ਕਰਕੇ ਦੇਖ ਲਓ, ਪੰਜਵੇਂ ਦਿਨ ਫੋਨ ਕਰਕੇ ਮੈਨੂੰ ਦੱਸ ਦਿਓ ਕਿੱਦਾਂ।
ਹੂੰ ਹੂੰ ਜੀ ਜੀ ਜੀ। ਚਲੋ ਡਾਕਟਰ ਸਾਹਿਬ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਦੇ ਨੇ ਉਹ ਵੀ ਅਸੀਂ ਸਮਝਾਂਗੇ, ਕਿਉਂਕਿ ਡਾਕਟਰ ਸਾਹਿਬ ਦਾ ਕਹਿਣਾ ਕਿ ਬਰਸਾਤਾਂ ਦੇ ਦਿਨਾਂ 'ਚ ਵੱਡੀ ਮਿਕਦਾਰ ਦੇ ਵਿੱਚ ਇਸ ਬੂਟੀ ਦਾ ਉਹ ਇਸਤੇਮਾਲ ਪਰਸਨਲ ਯੂਜ਼ ਵਾਸਤੇ ਕਰਦੇ ਨੇ। ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਤੁਹਾਡਾ ਵੀ ਡਾਕਟਰ ਸਾਹਿਬ। ਫਿਰ ਅ, ਇੱਕ ਵਾਰ ਮੁੜ ਤੋਂ haqeeqat TV Punjabi ਤੇ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਅੱਛਾ, ਸਾਡੀਆਂ ਭੈਣਾਂ ਵਾਸਤੇ ਹਮੇਸ਼ਾ ਨੁਸਖੇ ਅਸੀਂ ਫਾਰਮੂਲੇ ਤੁਹਾਡੇ ਕੋਲੋਂ ਭੈਣਾਂ ਵਾਸਤੇ ਲੈਂਦੇ ਹਾਂ। ਭੈਣਾਂ ਨੂੰ ਕਿੰਨਾ ਕੁ ਫਾਇਦੇਮੰਦ ਹੈਗਾ ਜਿਹੜਾ ਇਹ ਅਤੀਬਲਾ ਅ, ਬੂਟੀ ਹੈਗੀ ਹੈ, ਜਿਹੜੀ ਖਾਸ ਕਰਕੇ ਬਰਸਾਤਾਂ ਦੇ ਦਿਨਾਂ 'ਚ ਖਾਲੀ ਪਲਾਟਾਂ 'ਚ ਮੁਫਤ 'ਚ ਮਿਲ ਜਾਂਦੀ ਹੈ?
ਭੈਣਾਂ ਲਈ ਤਾਂ ਖਾਸ ਕਰਕੇ ਇਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ, ਜਿਵੇਂ ਥਕਾਵਟ ਰਹਿੰਦੀ ਆ ਜਾਂ ਮੈਂਸਸ ਆਉਣ ਤੋਂ ਬਾਅਦ ਜਾਂ ਪਹਿਲਾਂ ਬੈਕ ਪੇਨ ਹੁੰਦੀ ਆ ਜਾਂ ਥੋੜ੍ਹੇ ਥੋੜ੍ਹਾ ਲੱਤਾਂ ਦਰਦ ਕਰਦੀਆਂ ਰਹਿੰਦੀਆਂ ਨੇ ਜਾਂ ਸਵੈਲਿੰਗ ਆਉਂਦੀ ਰਹਿੰਦੀ ਆ ਪੇਡੂ 'ਚ, ਇਹਦਾ ਇਸਤੇਮਾਲ ਕਰਨਾ ਬਹੁਤ ਜ਼ਿਆਦਾ ਫਾਇਦੇਮੰਦ ਆ।
ਜੀ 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 ਹੂੰ ਅੱਛਾ, ਪੇਡੂ ਦੀ ਗੱਲ ਤੁਸੀਂ ਕੀਤੀ ਹੈ, ਜ਼ਿਆਦਾਤਰ ਜਦੋਂ ਅ, ਜਿਹੜੀ ਇੱਕ ਕੁਦਰਤ ਨੇ ਸਰਕਲ ਬਣਾਇਆ ਹੋਇਆ ਹੈ ਡਾਕਟਰ ਸਾਹਿਬ, ਜਦੋਂ ਉਹਦੇ ਤੋਂ ਫਾਰਿਗ ਹੋ ਕੇ ਹਟਦੇ ਨੇ ਤਾਂ ਬਹੁਤ ਸਾਰੀਆਂ ਤਕਲੀਫਾਂ ਕਈ ਦਿਨਾਂ ਤੱਕ ਪਰੇਸ਼ਾਨ ਕਰਦੀਆਂ ਨੇ। ਉਹਦੇ ਵਿੱਚ ਇਹਦਾ ਇਸਤੇਮਾਲ ਕਿਵੇਂ ਕਰੀਏ? ਜਿਵੇਂ ਕਿ ਤੁਸੀਂ ਕਿਹਾ ਪੇਡੂ ਦੇ ਵਿੱਚ ਸਵੈਲਿੰਗ ਆ ਗਈ, ਪੇਡੂ ਦੇ ਵਿੱਚ ਦਰਦ ਰਹਿਣਾ, ਵਾਸ਼ਰੂਮ ਜਦੋਂ ਅਸੀਂ ਯੂਰਨ ਪਾਸ ਕਰਦੇ ਹਾਂ ਤਾਂ ਉਸ ਤੋਂ ਬਾਅਦ ਹਲਕੀ ਜਿਹੀ ਜਲਨ ਰਹਿਣੀ, ਇਹ ਲੱਗੀ ਜਾਣਾ ਕਿ ਹਜੇ ਪਿਸ਼ਾਬ ਥੋੜ੍ਹਾ ਜਿਹਾ ਅੰਦਰ ਰਹਿ ਗਿਆ, ਉਹਦੇ ਕਰਕੇ ਜਲਨ ਹੋਈ ਜਾਂਦੀ ਹੈ, ਉਹਦੇ ਵਿੱਚ ਕਿਵੇਂ ਇਸਤੇਮਾਲ ਕਰ ਸਕਦੇ ਨੇ ਸਾਡੀਆਂ ਭੈਣਾਂ ਮੁਫਤ 'ਚ ਮਿਲਣ ਵਾਲਾ ਇਹ ਬੂਟਾ ਜਾਂ ਬੂਟੀ?
ਇਹ ਬਾਥਰੂਮ ਦੀ ਜਲਣ ਹੁੰਦੀ ਹੋਵੇ ਜਾਂ ਇਚਿੰਗ ਵਗੈਰਾ ਹੁੰਦੀ, ਖਾਰਸ਼ ਹੁੰਦੀ ਆ, ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ।
ਹਾਂਜੀ, ਠੀਕ ਹੈ।
ਜਾਂ ਕਈਆਂ ਦੇ ਸੋਜ ਆ ਜਾਂਦੀ ਆ ਪੇਡੂ ਦੇ ਵਿੱਚ ਜਾਂ ਬੈਕ ਪੇਨ ਪਹਿਲਾਂ ਹੋਣ ਲੱਗ ਜਾਂਦੀ ਹੈ ਮੈਂਸਸ ਹੋਣ ਤੋਂ ਜਾਂ ਬਾਅਦ 'ਚ ਹੁੰਦੀ ਆ, ਉਹਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ।
ਹਾਂਜੀ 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 ਠੀਕ ਹੈ।
ਜਾਂ ਇਹਦੇ ਪੱਤਿਆਂ ਦਾ ਹਫ਼ਤੇ 'ਚ ਇੱਕ ਵਾਰੀ ਸਾਗ ਬਣਾ ਸਬਜ਼ੀ ਬਣਾ ਕੇ ਜ਼ਰੂਰ ਖਾਣੀ ਚਾਹੀਦੀ।
ਮਤਲਬ ਸਾਗ ਸਟਾਈਲ 'ਚ ਸਬਜ਼ੀ ਬਣਾ ਸਕਦੇ ਹਾਂ।
ਹਾਂਜੀ,
ਕਿਵੇਂ ਬਣਾ ਬਣਾਉਣੀ ਕਿਵੇਂ ਹੈ ਜੀ? ਮਤਲਬ ਭੁੰਨ ਕੇ ਜਿਵੇਂ ਅਸੀਂ ਤੜਕਾ ਲਾ ਲਈਏ, ਤੜਕੇ ਤੋਂ ਬਗੈਰ ਜੀ?
ਤੜਕਾ ਵੀ ਲਗਾ ਸਕਦੇ ਹਾਂ ਥੋੜ੍ਹਾ, ਹਾਂਜੀ, ਥੋੜ੍ਹਾ ਤੇਲ ਮਸਾਲਾ ਪਾ ਕੇ ਥੋੜ੍ਹਾ ਸਬਜ਼ੀ 'ਚ ਪੱਤਿਆਂ ਦੀ ਸਬਜ਼ੀ ਵੀ ਬਣਾ ਸਕਦੇ।
ਤੜਕਾ ਲਗਾ ਸਕਦੇ ਹਾਂ। ਠੀਕ ਹੈ, ਠੀਕ ਹੈ। ਜੀ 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 ਅੱਛਾ ਡਾਕਟਰ ਸਾਹਿਬ, ਅਮ, ਅਮ, ਡਾਕਟਰ ਸਾਹਿਬ ਨੇ ਦੱਸਿਆ ਕਿ ਅਸੀਂ ਸਾਗ ਵੀ ਬਣਾ ਸਕਦੇ ਹਾਂ, ਇਹਨਾਂ ਦਾ ਸਾਗ ਬਣਾ ਕੇ ਵੀ ਖਾ ਸਕਦੇ ਹਾਂ।
ਫਰੂਕੀ ਸਾਹਿਬ, ਸਾਗ ਬਣਾ ਕੇ ਵੀ ਖਾ ਸਕਦੇ ਆ, ਬਹੁਤ ਵਧੀਆ ਫਾਇਦਾ। ਇੱਕ ਥੋੜ੍ਹਾ ਜਿਵੇਂ ਮੈਡਮ ਨੇ ਹੁਣ ਦੱਸਿਆ ਨਾ ਵੀ ਇਹਦੇ ਪੇਡੂ ਤੇ ਬੜਾ ਵਧੀਆ ਕੰਮ ਕਰਦਾ, ਇਹਦੇ ਬਲੈਡਰ ਤੇ। ਜਿਵੇਂ ਹੁਣ ਜਿਹਨਾਂ ਨੂੰ ਬਾਥਰੂਮ ਪਿਸ਼ਾਬ ਦੀ ਦਿੱਕਤ ਬਹੁਤ ਆ, ਬਾਰ-ਬਾਰ ਪਿਸ਼ਾਬ ਆਉਣਾ, ਪਿਸ਼ਾਬ ਰੁਕ ਜਾਣਾ, ਥੋੜ੍ਹਾ ਥੋੜ੍ਹਾ ਪਿਸ਼ਾਬ ਆਉਣਾ, ਬੂੰਦ ਬੂੰਦ ਕਰਕੇ ਪਿਸ਼ਾਬ ਆਉਣਾ, ਪਿਸ਼ਾਬ ਕਰਨ ਦੇ ਟਾਈਮ ਦਰਦ ਹੋਣਾ, ਜਲਣ ਹੋਣੀ, ਉਹਦੇ ਵਿੱਚ ਬਹੁਤ ਵਧੀਆ ਫਾਇਦਾ ਕਰਦਾ ਫਰੂਕੀ ਸਾਹਿਬ।
ਹਾਂਜੀ ਜੀ ਜੀ ਠੀਕ।
ਤਿੰਨ ਦਿਨਾਂ 'ਚ ਰਿਜ਼ਲਟ ਦਿੰਦਾ ਇਹ, ਤਿੰਨ ਦਿਨਾਂ 'ਚ ਰਿਜ਼ਲਟ ਦਿੰਦਾ।
ਤਿੰਨ ਦਿਨਾਂ 'ਚ? ਮਤਲਬ ਜਿਨ੍ਹਾਂ ਨੂੰ ਰੁਕ ਰੁਕ ਕੇ ਪਿਸ਼ਾਬ ਆ ਰਿਹਾ ਹੈ ਜਾਂ ਵਾਰ-ਵਾਰ ਪਿਸ਼ਾਬ ਆ ਰਿਹਾ ਪਰ ਪੂਰੀ ਤਰ੍ਹਾਂ ਫਾਰਗ ਨਹੀਂ ਹੋ ਪਾਉਂਦੇ, ਦਸ ਪੰਦਰਾਂ ਮਿੰਟ ਬਾਅਦ ਫੇਰ ਹਾਜਤ ਹੋ ਜਾਂਦੀ ਹੈ, ਪੰਜ ਸੱਤ ਮਿੰਟ ਬਾਅਦ ਫੇਰ ਹਾਜਤ ਹੋ ਜਾਂਦੀ ਹੈ, ਜਾਂਦੇ ਨੇ ਤੁਪਕੇ ਦੋ ਹੀ ਆਉਂਦੇ ਨੇ, ਉਹਨਾਂ ਤੇ ਵੀ ਕੰਮ ਕਰੂਗਾ ਇਹ?
ਮੈਂ ਕਿਹਾ ਜੀ ਬਹੁਤ ਵਧੀਆ ਰਿਜ਼ਲਟ ਆ ਫਰੂਕੀ ਸਾਹਿਬ।
ਠੀਕ ਹੈ।
ਪਿਸ਼ਾਬ ਤੇ ਤਾਂ ਜਿਨ੍ਹਾਂ ਨੂੰ ਨਾ ਸ਼ੂਗਰ ਦੀ ਪ੍ਰੋਬਲਮ ਹੁੰਦੀ ਆ, ਪਿਸ਼ਾਬ ਬਾਰ-ਬਾਰ ਆਉਂਦਾ ਉਹਨਾਂ ਨੂੰ, ਉਹਨਾਂ ਦੇ ਪਿਸ਼ਾਬ ਨੂੰ ਵੀ ਕੰਟਰੋਲ 'ਚ ਕਰੂਗਾ।
ਹੂੰ, ਕੀ ਬਾਤ।
ਜਿਨ੍ਹਾਂ ਦੀ ਕਿਡਨੀ ਦੇ ਵਿੱਚ ਇਨਫੈਕਸ਼ਨ ਹੋ ਗਈ, ਕਿਡਨੀ ਕਾਰਨ ਪਿਸ਼ਾਬ ਜਾਂ ਰੁਕ ਜਾਂਦਾ ਜਾਂ ਜਲਣ ਹੋਣੀ ਸ਼ੁਰੂ ਹੋ ਜਾਂਦੀ ਹੈ ਜਾਂ ਪਿਸ਼ਾਬ ਦੇ ਵਿੱਚ ਗਾਦ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਹਨੂੰ ਕਹਿੰਦੇ ਪਿਸ਼ਾਬ ਗੰਧਲਾ ਆਉਣਾ ਸ਼ੁਰੂ ਹੋ ਗਿਆ ਜੀ, ਜਿਹਨੂੰ ਹਾਂ ਜੀ ਹਾਂਜੀ, ਜਦੋਂ ਨਾ ਕ੍ਰੈਟੀਨਿਨ ਵਗੈਰਾ ਵੱਧਦੇ ਨੇ ਜਾਂ ਵੈਸੇ ਸਵੈਲਿੰਗ ਆ ਜਾਂਦੀ ਹੈ ਜਾਂ ਕਿਡਨੀ ਪੂਰੀ ਸਫਾਈ, ਜਿਹਨੂੰ ਅਸੀਂ ਕਹਿੰਦੇ ਕਿਡਨੀ ਨੂੰ ਸਾਫ਼ ਕਰਨਾ,
ਹਾਂਜੀ, ਮਤਲਬ you ਯੂਰੀਆ ਵੱਧ ਗਿਆ ਜਦੋਂ ਕਿਡਨੀਆਂ 'ਚ।
ਅੱਛਾ,
ਕਿਡਨੀ ਨੂੰ ਸਾਫ਼ ਕਰਨ ਲਈ ਬਹੁਤ ਵਧੀਆ, ਜੇ ਪੂਰੀ ਸਾਫ਼ ਕਰ ਦਿੰਦਾ ਜੀ ਇਹ।
ਮਤਲਬ ਕਿਡਨੀ ਦੀ ਸਫਾਈ ਕਰ ਦਿੰਦੀ ਹੈ ਇਹ।
ਇਹਦੇ ਵਿੱਚ ਰਿਜ਼ਲਟ ਹੀ ਇੰਨੇ ਨੇ
ਸਾਫ਼ ਕਰਨਾ ਕਿੰਨਾ ਕੁ ਜ਼ਰੂਰੀ ਹੈ ਜੀ ਕਿਡਨੀ ਨੂੰ? ਚਲੋ ਤੁਸੀਂ ਇਹ ਤਾਂ ਦੱਸਤਾ ਵੀ ਇਹ ਕਿਡਨੀ ਨੂੰ ਸਾਫ਼ ਕਰਨ ਵਾਲਾ ਹੈ, ਮੁਫਤ ਦੇ ਵਿੱਚ ਮਿਲਣ ਵਾਲਾ ਹੈ, ਤੇ ਕਿਡਨੀਆਂ ਸਾਫ਼ ਕਰਨੀਆਂ ਕਿੰਨੀਆਂ ਕੁ ਜ਼ਰੂਰੀ ਨੇ?
ਫਰੂਕੀ ਸਾਹਿਬ, ਬਹੁਤ ਜ਼ਿਆਦਾ ਜ਼ਰੂਰੀ ਨੇ। ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਕਿਡਨੀ ਦਾ ਪੇਸ਼ੈਂਟ ਆ ਰਿਹਾ, ਬਹੁਤ ਜ਼ਿਆਦਾ। ਕਿਸੇ ਦੀ ਡਾਇਲਸਿਸ ਹੋ ਰਹੀ ਆ, ਕਿਸੇ ਕ੍ਰੈਟੀਨਿਨ ਵਧੇ ਹੋਇਆ, ਕਿਸੇ ਦੇ ਪਿਸ਼ਾਬ ਦੇ ਵਿੱਚ ਪਸ ਆਉਂਦੀ ਆ, ਕਿਸੇ ਦੇ ਬਲੱਡ ਆਉਂਦਾ, ਜਾਣੀ ਕਿਸੇ ਦੇ ਵਿੱਚ ਪਿਸ਼ਾਬ ਜਦੋਂ ਕਰਨ ਜਾਂਦੇ ਆ ਬਹੁਤ ਜ਼ਿਆਦਾ ਸਮੈਲ ਆਉਂਦੀ ਆ, ਦਰਦ ਹੁੰਦਾ, ਜਲਣ ਹੁੰਦੀ ਆ, ਕਿਡਨੀ ਕਰਕੇ ਹੁੰਦੀ ਆ ਫਰੂਕੀ ਸਾਹਿਬ।
ਝੱਗ ਵੀ ਬਣਦੀ।
ਜਦੋਂ ਕਿਡਨੀ ਸਾਡੀ ਥੋੜ੍ਹਾ ਜਿਹਾ ਕੰਮ ਕਰਨਾ ਘੱਟ ਜਾਂਦੀ ਆ, ਫਿਰ ਉਹ ਉੱਥੇ ਕੀ ਆ, ਜਿਹੜੀਆਂ ਇੱਦਾਂ ਦੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਦੇ ਜਿਹੜੇ ਪੱਤੇ ਨੇ,
ਡਾਕਟਰ ਸਾਹਿਬ, ਪਰ ਇੱਕ ਸਵਾਲ ਤਾਂ ਹੈ ਜੀ ਮੇਰੇ ਮਨ ਦੇ ਵਿੱਚ ਜਿਹੜਾ ਆ ਰਿਹਾ, ਮਾਫ ਕਰਨਾ ਤੁਹਾਨੂੰ ਮੈਂ ਰੋਕ ਰਿਹਾ, ਤੇ ਅਸੀਂ ਮੂੰਹ ਧੋ ਲੈਂਦੇ ਹਾਂ, ਅੱਖਾਂ ਦੀ ਸਫਾਈ ਹੋ ਗਈ, ਨੱਕ 'ਚ ਪਾਣੀ ਮਾਰ ਲੈਂਦੇ ਹਾਂ, ਨੱਕ ਦੀ ਸਫਾਈ ਹੋ ਗਈ, ਮੂੰਹ ਦੇ ਕੁਰਲੀ ਕਰ ਲੈਂਦੇ ਹਾਂ, ਗਰਾਰੇ ਕਰ ਲੈਂਦੇ ਹਾਂ, ਮੂੰਹ ਨਾਲ ਕੁਰਲੀ ਨਾਲ ਮੂੰਹ ਦੀ ਸਫਾਈ ਹੋ ਗਈ, ਗਰਾਰੇ ਕਰਨ ਨਾਲ ਗਲੇ ਦੀ ਸਫਾਈ ਹੋ ਗਈ, ਹੱਥ ਪੈਰ ਅਸੀਂ ਸਾਫ਼ ਕਰ ਸਕਦੇ ਹਾਂ, ਪਰ ਜਿਹੜੇ ਅੰਦਰੂਨੀ ਅੰਗ ਹੈਗਾ, ਮੇਨ ਅੰਗ ਹੈ ਸਾਡਾ ਕਿਡਨੀ, ਤੁਸੀਂ ਕਹਿ ਰਹੇ ਵੀ ਫ੍ਰੀ 'ਚ ਸਾਫ਼ ਕਰਵਾਓਗੇ ਅੱਜ ਫਿਰ?
ਉਹੀ ਗੱਲ ਹੈ ਫਰੂਕੀ ਸਾਹਿਬ। ਹੁਣ ਤੁਸੀਂ ਕੀਤੀ ਮੂੰਹ ਦੀ ਸਫਾਈ ਦੀ ਗੱਲ, ਤੁਸੀਂ ਕੀਤੀ ਗਲੇ ਦੀ ਸਫਾਈ ਦੀ ਗੱਲ, ਤੁਸੀਂ ਕੀਤੀ ਦੰਦਾਂ ਦੀ ਸਫਾਈ ਦੀ ਗੱਲ। ਇਹਦੇ ਵਿੱਚ ਫਰੂਕੀ ਸਾਹਿਬ ਇਹਦੇ ਪੱਤੇ ਹੀ ਤਿੰਨ ਸਾਰੇ ਕੰਮ ਕਰਦੇ ਨੇ। ਕਿਡਨੀਆਂ ਨੂੰ ਵੀ ਸਾਫ਼ ਕਰਦੇ, ਮੂੰਹ ਨੂੰ ਵੀ ਸਾਫ਼ ਕਰਦੇ ਨੇ, ਗਲੇ ਨੂੰ ਵੀ ਸਾਫ਼ ਕਰਦੇ ਨੇ, ਸਾਰਾ ਕੰਮ ਪੱਤੇ ਹੀ ਕਰ ਜਾਂਦੇ ਨੇ।
ਤਿੰਨ ਪੱਤੇ ਜੀ? ਅੱਛਾ,
ਜੇ ਤਾਂ ਤੁਸੀਂ ਇਹਦਾ ਕੁਰਲਾ ਕਰਦੇ ਹੋ ਉਬਾਲ ਕੇ, ਇਹਦਾ ਕਾੜਾ ਬਣਾ ਕੇ, ਤਾਂ ਤੁਹਾਡੇ ਮੂੰਹ ਦੀ ਸਫਾਈ ਕਰ ਦਿੰਦੇ ਆ। ਜੇ ਮੂੰਹ ਦੇ ਵਿੱਚ ਤੁਹਾਡੇ ਬਦਬੂ ਬਹੁਤ ਜ਼ਿਆਦਾ ਆਉਂਦੀ ਆ, ਜਿਨ੍ਹਾਂ ਦੇ ਹੁਣ ਮੈਂ ਕਈ ਦੇਖੇ ਨੇ ਇਦਾਂ ਦੇ ਮੇਰੇ ਕੋਲੇ ਆਉਂਦੇ ਨੇ, ਕਹਿਣਗੇ ਜੀ ਗੱਲ ਕਰਨ ਨੂੰ ਦੂਜੇ ਬੰਦੇ ਨਾਲ ਜੀ ਨਹੀਂ ਕਰਦਾ, ਜੇ ਹਵਾ ਇੱਧਰਲੀ ਆ ਦੂਏ ਪਾਸੇ ਖੜਨਾ ਪੈਂਦਾ ਵੀ ਕਿਤੇ ਉਹਨੂੰ ਮੇਰੇ ਮੂੰਹ ਦੀ ਸਮੈਲ ਜਿਹੜੀ ਬਦਬੂ ਆ ਉਹ ਨਾ ਆਵੇ।
ਠੀਕ ਹੈ, ਸਮੈਲ ਨਾ ਚਲੇ ਜਾਏ। ਜੀ ਜੀ, ਬੜੀ ਇੰਬੈਰਸਿੰਗ ਹੁੰਦਾ ਜੀ।
ਬਹੁਤ ਜ਼ਿਆਦਾ ਜੀ। ਉਹਦੇ ਵਿੱਚ ਇਹ ਬੜਾ ਫਾਇਦਾ ਕਰਦੇ ਆ ਫਰੂਕੀ ਸਾਹਿਬ। ਇਹਦਾ ਕੁਰਲਾ ਕਰਨਾ, ਜੇ ਤੁਹਾਡੇ ਦੰਦਾਂ ਦੇ ਵਿੱਚ ਇਨਫੈਕਸ਼ਨ ਹੋ ਗਈ, ਦੰਦਾਂ ਨੂੰ ਠੀਕ ਕਰ ਦਿੰਦੇ ਆ। ਜੇ ਤੁਸੀਂ ਇਹਦਾ ਕਾੜਾ ਬਣਾ ਕੇ ਪੀ ਲਿਆ ਤਾਂ ਤੁਹਾਡੀਆਂ ਕਿਡਨੀਆਂ ਦੀ ਸਫਾਈ ਹੋ ਗਈ, ਕਿਡਨੀਆਂ ਸਾਫ਼ ਕਰਤੀ ਹੈ।
ਕਿਆ
ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ ਉਹਨਾਂ ਲਈ ਬਹੁਤ ਵਧੀਆ। ਇੱਕ ਹੋਰ ਫਰੂਕੀ ਸਾਹਿਬ ਇਹਦਾ ਮੈਂ ਦੱਸਦਾ, ਜਿਹੜੇ ਲੋਕ ਕਹਿੰਦੇ ਨੇ ਜੀ ਸਾਡਾ ਲੀਵਰ ਠੀਕ ਨਹੀਂ ਹੁੰਦਾ, ਸਾਡਾ ਪੇਟ ਠੀਕ ਨਹੀਂ ਰਹਿੰਦਾ, ਪੇਟ ਵਾਰ-ਵਾਰ ਖਰਾਬ ਰਹਿੰਦਾ, ਪੇਟ ਦੇ ਵਿੱਚ ਅਲਸਰ ਬਣੇ ਰਹਿੰਦੇ ਨੇ, ਪੇਟ ਦੇ ਵਿੱਚ ਗਰਮੀ ਬਣੀ ਰਹਿੰਦੀ ਆ, ਸਾਡੀਆਂ ਜਿਹੜੀਆਂ ਵੱਡੀ ਆਂਤ ਆ ਜਾਂ ਛੋਟੀ ਆਂਤ ਆ ਕਮਜ਼ੋਰ ਹੋ ਚੁੱਕੀ ਆ, ਵੀਕ ਹੋ ਚੁੱਕੀ ਆ, ਉਹਦੇ ਲਈ ਵੀ ਬਹੁਤ ਵਧੀਆ ਰਿਜ਼ਲਟ ਨੇ। ਇਹਦੇ ਕਾੜੇ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ, ਸਵੇਰੇ ਸਵੇਰੇ ਸ਼ਾਮ ਇਹਦਾ ਕਾੜਾ ਬਣਾ ਕੇ ਪੀਓ, ਬਹੁਤ ਵਧੀਆ ਰਿਜ਼ਲਟ ਨੇ। ਜੇ ਤੁਸੀਂ ਕਾੜਾ ਨਹੀਂ ਪੀ ਸਕਦੇ ਇਹਦਾ, ਤਾਂ ਇਹਦਾ ਪਚੰਗ ਲੈ ਲਓ। ਇਹਦਾ ਪਚੰਗ ਲੈ ਕੇ ਸਾਰੇ ਨੂੰ ਪੀਸ ਕੇ ਸੁਕਾ ਕੇ ਪਾਊਡਰ ਬਣਾ ਕੇ ਰੱਖ ਲਓ, ਇੱਕ ਇੱਕ ਚਮਚ ਸਵੇਰੇ ਸ਼ਾਮ ਖਾਣਾ ਸ਼ੁਰੂ ਕਰ ਦਿਓ, ਬਹੁਤ ਵਧੀਆ ਰਿਜ਼ਲਟ ਨੇ। ਜਿਹੜੇ ਬੱਚੇ ਛੋਟੇ ਨੇ ਜਾਂ ਥੋੜੇ ਬਜ਼ੁਰਗ ਨੇ, ਉਹ ਅੱਧਾ ਚਮਚ ਲੈ ਲਓ, ਇੱਕ ਗ੍ਰਾਮ ਤੋਂ ਦੋ ਗ੍ਰਾਮ ਦੀ ਮਾਤਰਾ ਤੁਸੀਂ ਲੈ ਸਕਦੇ ਹੋ ਇਹਦੀ ਜੀ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਵਾਸਤੇ। ਅੱਛਾ, ਡਾਕਟਰ ਸਾਹਿਬ, ਫਿਰ ਜਿਨ੍ਹਾਂ ਦਾ ਹੱਲ ਇਸ ਤਰੀਕੇ ਦੇ ਬੂਟਿਆਂ ਨਾਲ, ਉਹ ਕਈ ਵਾਰ ਹੁੰਦਾ ਜੀ ਕਿ ਕਈਆਂ ਨੂੰ ਰਾਸ ਆਉਂਦਾ ਨੁਸਖਾ ਫਾਰਮੂਲਾ, ਕਈਆਂ ਨੂੰ ਨਹੀਂ ਰਾਸ ਆਉਂਦਾ, ਪਰ ਤੁਹਾਡੇ ਕੋਲ ਜਿਹੜੇ ਲੋਕ ਆਉਂਦੇ ਨੇ ਲਗਭਗ ਲਗਭਗ ਉਹ ਉਹ ਠੀਕ ਹੋ ਕੇ ਜਾਂਦੇ ਨੇ, ਫਿਰ ਉਹਨਾਂ ਵਾਸਤੇ ਤੁਹਾਡੇ ਕੋਲ ਕੀ ਨੁਸਖਾ, ਕੀ ਫਾਰਮੂਲਾ ਹੁੰਦਾ?
ਇਹ ਥੋੜ੍ਹਾ ਟਾਈਮ ਲਾਉਂਦਾ ਜਾਂ ਹੱਲ ਇਹ ਵੀ ਕਰ ਦਿੰਦੇ ਆ।
ਠੀਕ ਹੈ।
ਸਾਡੇ ਕੋਲ ਇਹਨਾਂ ਦੇ ਅਰਕ ਹੁੰਦੇ ਨੇ ਮੈਡੀਸਨ ਦੇ, ਇਹਨਾਂ ਦੀਆਂ ਬੂੰਦਾਂ ਕੱਢੀਆਂ ਹੁੰਦੀਆਂ ਨੇ, ਉਹ ਦਿੰਦੇ ਹਾਂ ਅਸੀਂ ਮੈਡੀਸਨ, ਜਿਹਨੂੰ ਇਲੈਕਟ੍ਰੋਪੈਥੀ ਮੈਡੀਸਨ ਕਹਿੰਦੇ ਨੇ।
ਅਰਕ ਮਤਲਬ ਜੀ? ਅੱਛਾ ਜੀ, ਠੀਕ ਹੈ। ਉਹ ਕੀ ਕਰਦੀਆਂ ਨੇ ਜੀ ਫਿਰ?
ਉਹ ਕਰੋਨਿਕ ਬਿਮਾਰੀ ਨੂੰ ਹੌਲੀ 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 ਖਤਮ ਕਰ ਦਿੰਦੇ ਨੇ।
ਜਿਵੇਂ ਕਿ ਕਿਹੜੀਆਂ ਕਿਹੜੀਆਂ ਬਿਮਾਰੀਆਂ ਜੀ?
ਕੋਈ ਵੀ ਬਿਮਾਰੀ ਹੋਵੇ ਲੇਡੀਜ਼ ਦੀ, ਲਕੋਰੀਆ ਦੀ, ਗੱਠਾਂ ਦੀ ਅਤੇ ਮੈਂਸਸ ਪ੍ਰੋਬਲਮ ਹੋਵੇ ਜਾਂ ਹਾਰਮੋਨਸ ਚੇਂਜ ਹੁੰਦੇ ਹੋਣ, ਉਹਦੇ ਲਈ ਬਹੁਤ ਜ਼ਿਆਦਾ ਕੰਮ ਕਰਦੇ।
ਠੀਕ ਹੈ, ਠੀਕ ਹੈ ਜੀ। ਮਤਲਬ ਇਹ ਬੂਟੀ ਵੀ ਕੰਮ ਕਰੂਗੀ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਸਾਗ ਬਣਾ ਸਕਦੇ ਆ ਉਬਾਲ ਕੇ, ਡਾਕਟਰ ਸਾਹਿਬ ਨੇ ਬਹੁਤ ਸਾਰੇ ਤਰਕੀਬਾਂ ਦੱਸੀਆਂ ਹੈਗੀਆਂ ਨੇ,
ਹਾਂਜੀ, ਇਹ ਤਾਂ ਕੰਮ ਕਰੂਗੀ। ਜਿਹੜੇ ਸਾਡੇ ਅਰਕ ਕੱਢੇ ਹੁੰਦੇ ਨੇ, ਉਹਨਾਂ ਦਾ ਜ਼ਿਆਦਾ ਫਾਸਟ ਰਿਜ਼ਲਟ ਹੁੰਦਾ।
ਜ਼ਿਆਦਾ ਫਾਸਟ ਰਿਜ਼ਲਟ ਹੁੰਦਾ। ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਇੱਥੇ, ਕੀ ਕਹਿ ਰਹੇ ਹੋ ਪਹਿਲਾਂ ਤੁਸੀਂ ਸਾਨੂੰ ਉਹੀ ਦੱਸ ਦਿਓ।
ਇਹਦੇ ਵਿੱਚ ਫਰੂਕੀ ਸਾਹਿਬ ਅੱਜ ਨਾ ਇੱਕ ਮੈਂ ਬਲਵਰਧਕ ਇਸੇ ਬੂਟੀ ਨਾਲ ਬਲ ਨੂੰ ਕਿਵੇਂ ਵਧਾਉਣਾ, ਜਿਹੜੇ ਦੁਬਲੇ ਪਤਲੇ ਨੇ, ਜਿਹੜੇ ਥੱਕੇ ਥੱਕੇ ਰਹਿੰਦੇ ਨੇ, ਕਮਜ਼ੋਰ ਨੇ, ਧਾਂਤ ਸੁਪਨ ਦੋਸ਼ ਦੇ ਪੇਸ਼ੈਂਟ ਨੇ, ਉਹਨਾਂ ਲਈ ਮੈਂ ਇਹਨਾਂ ਦੇ ਇੱਕ ਲੱਡੂ ਬਣਾਉਣੇ ਦੱਸਦਾ ਅੱਜ।
ਹਾਂਜੀ, ਹੂੰ, ਠੀਕ ਹੈ, ਹੂੰ, ਲੱਡੂ ਜੀ?
ਲੱਡੂ ਜਿਹਨੂੰ ਅਸੀਂ ਕਹਿੰਦੇ ਨਾ ਖੋਏ ਦੇ ਵਿੱਚ ਪਿੰਨੀਆਂ ਖੋਏ ਦੀਆਂ ਬਣਾਉਣੀਆਂ।
ਹੂੰ,
ਐਤਕੀ ਸਿਆਲਾਂ ਦੇ ਵਿੱਚ ਮੇਰੀ ਵੀਡੀਓ ਦੇਖ ਕੇ ਚਾਹੇ ਸਿਆਲਾਂ 'ਚ ਬਣਾ ਲਓ ਚਾਹੇ ਗਰਮੀਆਂ 'ਚ ਬਣਾ ਲਓ, ਕੋਈ ਸਾਈਡ ਇਫੈਕਟ ਨਹੀਂ, ਕੋਈ ਗਰਮੀ ਨਹੀਂ, ਕੋਈ ਤਸੀਰ ਗਰਮ ਨਹੀਂ, ਕੋਈ ਠੰਡੀ ਨਹੀਂ।
ਹੂੰ, ਠੀਕ ਹੈ,
ਇਹਦੀ ਇਹਦੀ ਬਿਲਕੁਲ ਜਿਹੜੀ ਆ ਤਸੀਰ ਸੈੱਟ ਹੋ ਜਾਂਦੀ ਹੈ। ਜਿਹੜੀਆਂ ਮੈਂ ਦੋ ਚੀਜ਼ਾਂ ਦੱਸੂ ਉਹਦੇ ਅਨੁਸਾਰ ਤੁਸੀਂ ਇਹਦੇ ਪਿੰਨੀਆਂ ਬਣਾ ਲਿਓ, ਇੱਕ ਪਿੰਨੀ ਸਵੇਰੇ ਇੱਕ ਪਿੰਨੀ ਸ਼ਾਮ ਨੂੰ ਖਾਣਾ ਖਾਣੀ ਸ਼ੁਰੂ ਕਰ ਦਿਓ ਦੁੱਧ ਨਾਲ, ਦੇਖੋ ਤੁਸੀਂ ਫਿਰ ਬਲ।
ਕਿਆ ਬਾਤ,
ਇਹਦੇ ਫਰੂਕੀ ਸਾਹਿਬ ਕੀ ਕਰਨਾ, ਚਾਰ ਕਿਲੋ ਦੁੱਧ ਲੈ ਲੈਣਾ, ਪਾਈਆ ਇਹਦਾ ਪਚੰਗ ਲੈ ਲੈਣਾ ਅੱਧੀ ਬਲਾ ਦਾ, ਪਾਈਆ ਹੀ ਲੈ ਲੈਣਾ ਅਸ਼ਵਗੰਧਾ, ਦੋਨਾਂ ਨੂੰ ਮਿਕਸ ਕਰਕੇ ਜਦੋਂ ਅੱਧ ਅੱਧਾ ਖੋਆ ਮਾਰਿਆ ਗਿਆ ਇਹਨੂੰ ਵਿੱਚ ਮਿਲਾ ਲੈਣਾ, ਚੰਗੀ ਤਰ੍ਹਾਂ ਭੁੰਨ ਲੈਣਾ ਘਿਓ ਦੇ ਵਿੱਚ। ਪਹਿਲਾਂ ਇਹਨੂੰ ਭਿਉਂ ਕੇ ਭੁੰਨ ਕੇ ਘਿਓ ਦੇ ਵਿੱਚ, ਉਸ ਤੋਂ ਬਾਅਦ ਕੀ ਆ ਉਹਦੇ ਖੋਏ ਦੇ ਵਿੱਚ ਅੱਧ ਵੱਜੇ ਖੋਏ ਦੇ ਵਿੱਚ ਮਿਕਸ ਕਰ ਲੈਣਾ। ਮਿਕਸ ਕਰਕੇ ਜਦੋਂ ਖੋਆ ਪੂਰਾ ਵੱਜ ਗਿਆ, ਇਹਨੂੰ ਲਾਹ ਕੇ ਥੱਲੇ ਇਹਦੇ ਛੋਟੇ ਛੋਟੇ ਏਡੇ ਏਡੇ ਲੱਡੂ ਬਣਾ ਲਓ। ਬਣਾ ਕੇ ਇੱਕ ਲੱਡੂ ਸਵੇਰੇ ਇੱਕ ਲੱਡੂ ਸ਼ਾਮ ਨੂੰ ਰੋਟੀ ਤੋਂ ਬਾਅਦ ਦੁੱਧ ਦੇ ਗਲਾਸ ਨਾਲ ਲੈਣਾ ਸ਼ੁਰੂ ਕਰ ਦਿਓ। ਮੈਂ ਕਹਿੰਦਾ ਇੰਨੀ ਜ਼ਿਆਦਾ ਤਾਕਤ ਆ ਜੋ ਫਰੂਕੀ ਸਾਹਿਬ ਚਿਹਰੇ ਲਾਲ ਹੋ ਜਾਣਗੇ, ਸੁਪਨ ਧਾਤ ਤੇ ਭੁੱਲ ਜਾਓਗੇ ਕਿੱਥੇ ਗਈ।
ਕਿਆ ਬਾਤ ਹੈ,
ਜਿਹੜੇ ਕਹਿੰਦੇ ਸੀ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋ, ਨੇੜੇ ਨਹੀਂ ਆਊ ਜੀ ਸੁਪਨ ਤੋਂ ਧਾਤ, ਸੁਪਨ ਦੋਸ਼ ਤੇ ਧਾਤ। ਜਿੰਨੇ ਦੇ ਸਪਰਮ ਘੱਟ ਨੇ ਸਪਰਮ ਵਧਣੇ ਸ਼ੁਰੂ ਹੋ ਜਾਣਗੇ, ਜਿਹੜੇ ਬੇ ਔਲਾਦ ਜੋੜੇ ਨੇ ਉਹਨਾਂ ਦੇ ਘਰੇ ਕਲਕਾਰੀਆਂ ਵੱਜਣੀਆਂ ਸ਼ੁਰੂ, ਗੁੰਜਣੀਆਂ ਸ਼ੁਰੂ ਹੋ ਜਾਣਗੀਆਂ।
ਠੀਕ ਹੈ,
ਜਿਹੜੀਆਂ ਭੈਣਾਂ ਦੇ ਬੱਚੇ ਨਹੀਂ ਹੁੰਦੇ ਉਹ ਵੀ ਇਹਨੂੰ ਯੂਜ਼ ਕਰਨ, ਬਹੁਤ ਵਧੀਆ ਰਿਜ਼ਲਟ ਨੇ। ਇਹਦਾ ਕਾੜਾ ਬਣਾ ਕੇ ਲੈਣ, ਇਹਦੇ ਫੁੱਲਾਂ ਦਾ, ਇਹਦੇ ਫਲਾਂ ਦਾ, ਇਹਦੇ ਪੱਤਿਆਂ ਦਾ, ਤਿੰਨਾਂ ਦਾ ਪਚੰਗ ਬਣਾ ਕੇ, ਸੌਰੀ ਤਿੰਨਾਂ ਦਾ ਕਾੜਾ ਬਣਾ ਕੇ ਇਹਦਾ ਯੂਜ਼ ਕਰਨਾ ਸ਼ੁਰੂ ਕਰ ਦਿਓ, ਬਹੁਤ ਵਧੀਆ ਰਿਜ਼ਲਟ ਨੇ। ਜੇ ਤੁਸੀਂ ਪਚੰਗ ਦਾ ਕਰ ਲਓ, ਇਹਦੀ ਜੜ ਵੀ ਕੱਢ ਲਓ, ਤਾਂ ਉਦੋਂ ਵੀ ਸੋਨੇ ਤੇ ਸੁਹਾਗਾ ਹੋ ਜਾਂਦਾ। ਬਹੁਤ ਵਧੀਆ ਰਿਜ਼ਲਟ ਫ੍ਰੀ ਦੀ ਆ ਫਰੂਕੀ ਸਾਹਿਬ, ਹਰ ਇੱਕ ਮੈਂ ਕਹਿੰਦਾ ਸੜਕ ਤੇ ਇੱਕ ਵੀ ਰੁਪਈਏ ਦਾ ਖਰਚਾ ਨਹੀਂ ਹੈਗਾ, ਸੜਕਾਂ ਤੇ ਆਮ ਹੀ ਖੜਾ ਜੀ।
ਸਿੰਗਲ ਪੈਸਾ ਨਹੀਂ ਲੱਗਣਾ,
ਇਹਨੂੰ ਕੰਘੀ ਵੀ ਕਹਿੰਦੇ ਨੇ, ਅਤੀ ਬਲਾ ਵੀ ਕਹਿੰਦੇ ਨੇ।
ਜੀ ਜੀ
ਦੁਬਾਰਾ ਫੇਰ ਮੈਂ ਦੱਸ ਦਿੰਦਾ, ਇੱਕ ਬੇਨਤੀ ਹੋਰ ਹੈ ਹੱਥ ਜੋੜ ਕੇ, ਜਿਹੜੀਆਂ ਰੀਲਾਂ ਪਾਈਆਂ ਹੁੰਦੀਆਂ ਨੇ ਉਹਦੇ ਵਿੱਚ ਕਈ ਵਾਰ ਨਹੀਂ ਦੱਸਿਆ ਹੁੰਦਾ। ਸਾਡੀ ਰੀਲ ਨੂੰ ਕਲਿੱਕ ਕਰੋਗੇ, ਉਹਦੇ ਵਿੱਚ ਸਾਡਾ ਲਿੰਕ ਦਿੱਤੇ ਹੁੰਦੇ ਨੇ, ਉਹਨੂੰ ਕਰਕੇ ਤੁਸੀਂ ਪੂਰੀ ਵੀਡੀਓ ਦੇਖ ਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਬਾਰ-ਬਾਰ ਅਸੀਂ ਕਿਸੇ ਵੀ ਪੌਦੇ ਦੇ ਜਾਂ ਜੜੀ ਬੂਟੀ ਦਾ ਨਾਮ ਦੱਸਿਆ ਹੁੰਦਾ, ਇਹ ਨਹੀਂ ਅਸੀਂ ਕਰਦੇ ਵੀ ਅਸੀਂ ਕਿਸੇ ਨੂੰ ਨਾ ਦੱਸੀਏ। ਜੇ ਅਸੀਂ ਨਾਮ ਹੀ ਨਹੀਂ ਦੱਸਿਆ ਤਾਂ ਸਾਡੀ ਵੀਡੀਓ ਪਾਉਣ ਦਾ ਅਰਥ ਹੀ ਕੋਈ ਨਹੀਂ ਜੀ।
ਜੀ ਜੀ ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ, ਹੁਣ ਸਾਨੂੰ ਇਹ ਵੀ ਦੱਸ ਦਿਓ ਕਿ ਤੁਸੀਂ ਜਿਸ ਤਰੀਕੇ ਨਾਲ ਡਾਕਟਰ ਸਾਹਿਬਾ ਕਹਿ ਰਹੇ ਸੀ ਕਿ ਅਰਕ ਹੁੰਦੇ ਨੇ, ਤੇ ਅਗਰ ਕਿਸੇ ਨੇ ਕੰਸਲਟ ਕਰਨਾ ਹੋਵੇ, ਇਦਾਂ ਦੇ ਨੁਸਖੇ ਫਾਰਮੂਲੇ ਕਈ ਵਾਰ ਕੰਮ ਨਹੀਂ ਵੀ ਕਰਦੇ ਜੀ, ਬਹੁਤ ਜਦੋਂ ਪ੍ਰੋਬਲਮ ਕ੍ਰੋਨਿਕਲ ਚਲੀ ਜਾਵੇ ਟਾਈਮ ਵੀ ਬੜਾ ਲਗਾ ਦਿੰਦੇ ਨੇ, ਤੇ ਜਦੋਂ ਤੱਕ ਫਿਰ ਉਹ ਜਿਹਨੂੰ ਪੰਜਾਬੀ 'ਚ ਕਹਿੰਦੇ ਨੇ ਜੀ ਕਿ ਬੰਦਾ ਪਾਰ ਵੀ ਬੋਲ ਜਾਂਦਾ। ਅਜਿਹੇ ਦੇ ਵਿੱਚ ਫਿਰ ਤੁਹਾਡੇ ਨਾਲ ਰਾਬਤਾ ਕਿਵੇਂ ਕਰੇ, ਤੁਹਾਨੂੰ ਸਮਝੇ ਕਿਵੇਂ, ਆਪਣੀ ਗੱਲਬਾਤ ਕਿਵੇਂ ਕਰੇ, ਖਾਸ ਕਰਕੇ ਉਹ ਸਾਡੇ ਵੀਰ, ਸਾਡੀਆਂ ਭੈਣਾਂ ਜਿਹੜੀਆਂ ਇਸ ਵੇਲੇ ਸੱਤ ਸਮੁੰਦਰੋਂ ਪਾਰ ਬੈਠੇ ਨੇ?
ਦੇਖੋ ਫਰੂਕੀ ਸਾਹਿਬ, ਇਹ ਹੁੰਦੇ ਨੇ ਜਿਨ੍ਹਾਂ ਨੂੰ ਪ੍ਰੋਬਲਮਸ ਸ਼ੁਰੂ ਹੋਈਆਂ ਨੇ, ਉਹਨਾਂ ਲਈ ਨੁਸਖੇ ਅਜਮਾਉਣ ਹੁੰਦੇ ਨੇ। ਜਿਨ੍ਹਾਂ ਨੂੰ ਕਰੋਨਿਕ ਬਿਮਾਰੀਆਂ ਹੁੰਦੀਆਂ ਨੇ, ਬਹੁਤ ਜ਼ਿਆਦੀਆਂ ਪੁਰਾਣੀਆਂ ਬਿਮਾਰੀਆਂ ਹੋ ਗਈਆਂ, ਉਹਨਾਂ ਨੂੰ ਜ਼ਰੂਰ ਡਾਕਟਰ ਦੀ ਸਲਾਹ ਲੈ ਕੇ ਇਸਤੇਮਾਲ ਕਰਨਾ ਚਾਹੀਦਾ। ਕਿਉਂ ਕੱਲੀ ਫਿਰ ਉੱਥੇ ਬੂਟੀ ਇੱਕ ਨਹੀਂ ਕੰਮ ਕਰਦੀ, ਉੱਥੇ ਡਾਕਟਰ ਕੰਬੀਨੇਸ਼ਨ ਬਣਾ ਕੇ ਦਿੰਦੇ ਨੇ, ਉੱਥੇ ਦਵਾਈਆਂ ਨੂੰ ਮਿਕਸ ਕਰਕੇ ਤੁਹਾਡੀ ਬਿਮਾਰੀ ਦੇ ਅਕੋਰਡਿੰਗ ਤੁਹਾਨੂੰ ਮੈਡੀਸਨ ਦਿੱਤੀ ਜਾਂਦੀ ਆ। ਬਹੁਤ ਵਧੀਆ ਰਿਜ਼ਲਟ ਨੇ, ਕਿਉਂਕਿ ਸਾਡੇ ਕੋਲ ਇਹਨਾਂ ਦੇ ਹੀ ਜੜੀਆਂ ਬੂਟੀਆਂ ਦੇ ਅਰਕ ਹੁੰਦੇ ਨੇ ਜਿਹੜੇ ਅਸੀਂ ਬੂੰਦ-ਬੂੰਦ ਕਰਕੇ ਬਹੁਤ ਮਿਹਨਤ ਕਰਕੇ ਤੁਹਾਡੇ ਲਈ ਤਿਆਰ ਕਰਦੇ ਹਾਂ। ਜੇ ਕਿਸੇ ਨੂੰ ਵੀਰ ਭੈਣ ਨੂੰ ਕਿਸੇ ਕਰੋਨਿਕ ਬਿਮਾਰੀ ਤੋਂ ਪਰੇਸ਼ਾਨ ਨੇ, ਨਹੀਂ ਠੀਕ ਹੋ ਰਹੇ, ਤਾਂ ਸਾਨੂੰ ਜ਼ਰੂਰ ਮਿਲੋ ਆ ਕੇ। ਸਾਡਾ ਪਤਾ ਹੈਗਾ A P electro homeopathy hospital, Ramgarh road, near Anand Vihar colony. ਸਾਡਾ ਮਿਲਦਾ ਸਮਾਂ ਹੈਗਾ ਸਵੇਰੇ ਦਸ ਤੋਂ ਲੈ ਕੇ ਪੰਜ ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਨੂੰ ਦਸ ਤੋਂ ਤਿੰਨ ਵਜੇ ਤੱਕ। ਸਾਡੇ ਨੰਬਰ ਹੈਗਾ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ, ਦੂਸਰਾ ਨੰਬਰ ਹੈਗਾ ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ। ਦੋਨਾਂ ਤੇ ਕਿਸੇ ਤੇ ਵੀ ਤੁਸੀਂ ਅਪਾਇੰਟਮੈਂਟ ਲੈ ਕੇ ਸਾਡੇ ਸਟਾਫ ਨਾਲ ਗੱਲਬਾਤ ਕਰਕੇ ਸਾਨੂੰ ਮਿਲ ਸਕਦੇ ਹੋ। ਹਾਂਜੀ ਫਰੂਕੀ ਸਾਹਿਬ, ਜਿਹੜੇ ਇਹਦੇ ਆ ਬੀਜ ਪਏ ਨੇ ਨਾ ਆਹ, ਹਾਂਜੀ ਆ ਬਰੀਕ ਬਰੀਕ, ਜੇ ਇਹਨਾਂ ਦਾ ਬੀਜਾਂ ਦਾ ਪਾਊਡਰ ਬਣਾ ਕੇ ਅਸੀਂ ਯੂਜ਼ ਕਰਨਾ ਸ਼ੁਰੂ ਕਰ ਲਈਏ, ਇਹਦੇ ਵੀ ਬਹੁਤ ਫਾਇਦੇ ਨੇ।
ਹਾਂ, ਆ ਬਰੀਕ ਬਰੀਕ ਜੀ ਜੀ। ਅੱਛਾ ਜੀ, ਕੀ ਬਾਤ ਹੈ, ਕੀ ਬਾਤ ਹੈ। ਅੱਛਾ ਜੀ
ਆਹ ਦੇਖੋ ਬੀਜ ਇਹਦੇ, ਆਹ ਦੇਖੋ ਨਾ, ਆਹ ਜਿਹੜੇ ਬੀਜ ਨੇ ਇਹਦੇ ਆਹ ਵਾਲੇ, ਇਹਨਾਂ ਨੂੰ ਨਾ ਪੀਸ ਕੇ ਕੁੱਟ ਕੇ ਬੀਜਾਂ ਦਾ ਪਾਊਡਰ ਬਣਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਜਾਂ ਤਾਂ ਦੇਸੀ ਘਿਓ ਜਾਂ ਤੁਸੀਂ ਨਾਰੀਅਲ ਦਾ ਤੇਲ ਪਾ ਕੇ ਗੁੱਦਾ ਦੀਵਾਰ ਦੇ ਉੱਤੇ ਤੁਸੀਂ ਲਗਾਉਂਦੇ ਹੋ, ਜਿਹੜੇ ਗੁੱਦਾ ਦੀਵਾਰ ਦੇ ਬਿਨਾਂ ਬਵਾਸੀਰ ਹੁੰਦੀ ਆ, ਮਸੇ ਫੁੱਲੇ ਹੁੰਦੇ ਨੇ, ਉਹਨਾਂ ਨੂੰ ਵੀ ਠੀਕ ਕਰ ਦਿੰਦਾ ਫਰੂਕੀ ਸਾਹਿਬ।
ਜੀ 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 ਹਾਂਜੀ, ਬਰੀਕ ਬਰੀਕ, ਕਾਫੀ ਬਰੀਕ ਨੇ ਜੀ। ਜੀ, ਕੀ ਬਾਤ ਹੈ। ਇਹ ਨਾਰਮਲ ਮਿਲ ਜਾਂਦਾ ਜੀ, ਆਮ ਪੰਸਾਰੀ ਦੇ ਅਤੀ ਬਲਾ ਦੇ ਬੀਜ ਮਿਲ ਜਾਂਦੇ ਨੇ?
ਹਾਂਜੀ ਹਾਂਜੀ, ਬੀਜ ਵੀ ਮਿਲ ਜਾਂਦਾ, ਪਚੰਗ ਮਿਲ ਜਾਂਦਾ ਜੀ ਇਹਦਾ।
ਅੱਛਾ
ਕੱਲੀ ਕੱਲੀ ਲੈਣੀ ਆ ਕੱਲੀ ਕੱਲੀ ਚੀਜ਼ ਲੈ ਲਓ, ਪਚੰਗ ਲੈਣਾ ਪਚੰਗ ਵੀ ਮਿਲ ਜੂਗਾ, ਸਾਰਾ ਕੁਝ ਮਿਲ ਜਾਂਦਾ। ਇਹਦੇ ਫੁੱਲ ਵੀ ਮਿਲ ਜਾਂਦੇ ਆ, ਇਹਦੇ ਫਲ ਵੀ ਮਿਲ ਜਾਂਦੇ ਆ, ਪੱਤੇ ਵੀ ਮਿਲ ਜਾਂਦੇ ਆ, ਤਣਾ ਵੀ ਮਿਲ ਜਾਂਦਾ, ਜੜ ਵੀ ਮਿਲ ਜਾਂਦੀ ਆ, ਬੀਜ ਵੀ ਮਿਲ ਜਾਂਦੇ ਆ। ਬੀਜ ਦਾ ਤਾਂ ਇਸਤੇਮਾਲ ਕਰਨ ਨਾਲ ਫਰੂਕੀ ਸਾਹਿਬ ਬਹੁਤ ਜਲਦੀ ਰਿਜ਼ਲਟ ਮਿਲਦੇ ਨੇ, ਤਾਕਤ ਬਹੁਤ ਜ਼ਿਆਦਾ ਇਹਨਾਂ 'ਚ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਤੁਸੀਂ ਦੇਖੋ ਵੀ ਇਹ ਅਤੀ ਬਲਾ ਹੈਗੀ ਹੈ, ਜਿਹਨੂੰ ਕੰਘੀ ਬੂਟੀ ਵੀ ਕਿਹਾ ਜਾਂਦਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹਦਾ ਇਸਤੇਮਾਲ ਕਰਨ ਦੇ ਬਹੁਤ ਵੱਖੋ ਵੱਖਰੇ ਢੰਗ ਹੈਗੇ ਨੇ ਜਿਹੜੇ ਉਹ ਦੱਸੇ ਹੈਗੇ ਨੇ ਕਿਸ ਤਰੀਕੇ ਨਾਲ ਇਹਨਾਂ ਦਾ ਅਸੀਂ ਇਸਤੇਮਾਲ ਕਰ ਸਕਦੇ ਹਾਂ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਦੇਖੋ ਤੁਸੀਂ, ਬਰਸਾਤਾਂ ਦੇ ਦਿਨਾਂ ਦੇ ਵਿੱਚ, ਬਰਸਾਤਾਂ ਦੇ ਮੌਸਮ ਦੇ ਵਿੱਚ ਬਹੁਤ ਸਾਰੇ ਅਜਿਹੇ ਜਿਹੜੀ ਅਸੀਂ ਕਹਿ ਲਈਏ ਕਿ ਬੂਟੀਆਂ ਮਿਲ ਜਾਂਦੀਆਂ ਨੇ ਸਾਨੂੰ, ਜਿਨ੍ਹਾਂ ਦਾ ਸਾਨੂੰ ਪਤਾ ਨਹੀਂ ਹੁੰਦਾ, ਅਸੀਂ ਫਾਲਤੂ ਸਮਝ ਲੈਂਦੇ ਹਾਂ, ਪਰ ਕੁਦਰਤ ਨੇ ਕੋਈ ਵੀ ਇਹ ਚੀਜ਼ ਹੈਗੀ ਹੈ ਜਿਹੜੀ ਵੀ ਇਸ ਧਰਤੀ ਦੀ ਹਿੱਕ ਪਾੜ ਕੇ ਬਾਹਰ ਨਿਕਲਦੀ ਹੈ, ਉਹ ਬੇਅਰਥ ਨਹੀਂ ਹੈ। ਉਹਨਾਂ ਦੇ ਵਿੱਚੋਂ ਹੀ ਅੱਜ ਤੁਹਾਡੇ ਨਾਲ ਇੱਕ ਸਾਂਝਾ ਕੀਤਾ ਅਸੀਂ ਅਤੀ ਬਲਾ ਦੀ ਬੂਟੀ। ਦੇਖਿਆ ਕਿ ਇਹ ਅਤੀ ਬਲਾ ਜਿਹੜੀ ਹੈਗੀ ਹੈ ਵੀ ਮਤਲਬ ਬਿਮਾਰੀਆਂ ਵਾਲੇ ਪਾਸੇ ਤੋਂ ਵੀ ਅਸੀਂ ਕਹਿ ਲਈਏ ਕਿ ਕਾਫੀ ਰਾਹਤ ਦੇਣ ਵਾਲੀ ਬੂਟੀ ਹੈਗੀ ਹੈ। ਔਰ ਮੇਰੀ ਗੁਜ਼ਾਰਿਸ਼ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਜੇਕਰ ਅਸੀਂ ਇਸਤੇਮਾਲ ਕਰਨਾ ਤਾਂ ਤੁਸੀਂ ਸੰਬੰਧਿਤ doctor doctor Amanpreet Singh, doctor Paramjit Kaur ਸਾਹਿਬਾਂ ਨਾਲ ਸਲਾਹ ਕਰ ਸਕਦੇ ਹੋ, ਜਾਂ ਫਿਰ ਜਿਹੜੇ ਤੁਹਾਡੇ ਨੇੜਲੇ ਕੋਈ ਹੋਰ ਡਾਕਟਰ, ਵੈਦ, ਹਕੀਮ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਤੁਸੀਂ ਇਹ ਨੁਸਖਾ ਫਾਰਮੂਲਾ ਆਪਣੇ ਲਈ ਇਸਤੇਮਾਲ ਕਰ ਸਕਦੇ ਹੋ। ਸ਼ੂਗਰ ਵਾਲਿਆਂ ਵਾਸਤੇ ਵਰਦਾਨ ਕਿਹਾ ਡਾਕਟਰ ਸਾਹਿਬ ਨੇ, ਲੀਵਰ ਵਾਲਿਆਂ ਵਾਸਤੇ ਵਰਦਾਨ ਕਿਹਾ, ਔਰ ਖਾਸ ਕਰਕੇ ਜਿਨ੍ਹਾਂ ਨੂੰ ਕਮਜ਼ੋਰੀ ਹੈਗੀ ਹੈ, ਸਰੀਰਕ ਕਮਜ਼ੋਰੀ ਹੈਗੀ ਹੈ, ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਕਿਤੇ ਆਉਣ ਜਾਣ ਨੂੰ ਦਿਲ ਨਹੀਂ ਕਰਦਾ, ਸਾਰਾ ਦਿਨ ਸੁਭਾਅ ਚਿੜਚਿੜਾ ਹੋਇਆ ਰਹਿੰਦਾ, ਉਹਨਾਂ ਤੇ ਵੀ ਇਹ ਕੰਮ ਜਿਹੜੀ ਹੈ ਡਾਕਟਰ ਸਾਹਿਬ ਦਾ ਕਹਿਣਾ ਕਿ ਬਾਖੂਬੀ ਕਰ ਸਕਦੀ ਹੈ। ਸੋ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈਗਾ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੇਣੀ ਜਿਨ੍ਹਾਂ ਨੂੰ ਸ਼ੂਗਰ ਕਰਕੇ ਐਨਰਜੀ ਦੀ ਹਮੇਸ਼ਾ ਘਾਟ ਬਣੀ ਰਹਿੰਦੀ ਹੈ। ਡਾਕਟਰ ਸਾਹਿਬ ਦਾ ਕਹਿਣਾ ਕਿ ਦੋ ਤਿੰਨ ਪੱਤੇ ਵੈਸੇ ਵੀ ਜੇਕਰ ਅਸੀਂ ਇਹਦੇ ਖਾ ਲਈਏ ਤਾਂ ਫਾਇਦਾ ਹੋ ਸਕਦਾ। ਧੰਨਵਾਦ।